ਆ ਗਈ ਤੇ ਡਬਲ ਗਾਟੇ ਦੇ ਵਿੱਚ ਆ ਗਈ, ਟਰੈਕਟਰ ਦੀ ਗੁੱਡੀ ਜੀ ਨਹੀਂ ਪੱਟੀ ਜਾਂਦੀ।
2.25 ਫੁੱਟ। ਪੰਪ ਵਾਲੀਆਂ ਹੀ ਆ ਸਾਰੀਆਂ ਮੰਨ ਕੇ।
ਹਾਂਜੀ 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 ਹਾਂਜੀ। ਆਹ ਦੇਖੋ ਵੀਰੇ, ਕਈ ਵਾਰ ਬੰਦਿਆਂ ਦੇ ਫੋਨ ਆਉਂਦਾ ਬਾਈ ਵੀ ਯਾਰ ਤੁਹਾਡੀ ਲਿਫਟ ਵਾਲੀ ਟਰਾਲੀ ਨਹੀਂ ਸੀਗੀ, ਤਾਂ ਪਾਈਪ ਦਿਖਾ ਦਿੰਦੇ ਆਪਾਂ ਵੀਰੇ।
ਆ ਪਏ ਵਿੱਚ ਹੈ।
ਹਾਂਜੀ ਹਾਂਜੀ, ਪਾਈਪ ਲਿਫਟ ਵਾਲੀ ਵਿੱਚ ਆ ਗਈ।
ਠੀਕ ਹੈ।
ਹਾਂਜੀ ਹਾਂਜੀ ਵੀਰੇ।
ਅੱਛਾ, ਇਹ ਜੋੜਾ ਦਾ।
ਇਹ ਹਾਂ, ਇਹ ਜੋੜਾ ਹੋ ਗਿਆ ਵੈਸੇ।
ਤੇ ਆਪਣਾ ਏਰੀਆ ਦੱਸ ਦੀ, ਮੰਨ ਲਾ ਰੇਂਜ ਦਾ ਕਿੰਨਾ ਕੁ ਹੋਊਗਾ?
ਹੁਣ ਜਿਵੇਂ ਮੰਨ ਲਾ ਬਿੱਟੇ ਵੀ ਜਿਹੜਾ ਤੇਰਾ ਨੰਬਰ ਲੈ ਕੇ ਆਜੂਗਾ, ਸ਼ੇਅਰ ਕਰਕੇ ਆਜੂ ਵੀਡੀਓ, 5000 ਸਿੱਧਾ ਚੱਕ ਦਾਂਗੇ।
ਹੈ, ਅੱਛਾ, 5000 ਸੌਦਾ ਕਰਨ ਤੋਂ ਬਾਅਦ ਚੱਕ ਦੇ ਬੰਦਾ ਦਿਖਾਉਂਦਾ ਆਪਣਾ ਵੀ ਵੀਡੀਓ ਦੇਖੀ।
ਚੱਕ ਹਾਂ ਵੀ ਯਾਰ ਨਾ ਲੈ ਕੇ ਆਜੂਗਾ।
ਠੀਕ ਹੈ। ਤੇ ਮਿੱਤਰੋ, ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਤੇ ਅੱਜ ਆਪਾਂ ਖੜੇ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਤਲਵੰਡੀ ਸਾਬੋ ਦੇ ਵਿੱਚ, ਤੇ ਆਪਣੇ ਨਾਲ ਆਪਣਾ ਭਰਾ ਖੜਾ ਲਵਲੀ ਘੁੰਮਣ ਵਾਲਾ, ਤੇ ਬਹੁਤ ਟਾਈਮ ਦਾ ਕੰਮ ਆ ਨਾ ਬਾਈ ਲਵਲੀ ਆਪਣਾ।
ਹਾਂਜੀ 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 ਹਾਂਜੀ, ਬਹੁਤ ਵਧੀਆ।
ਤੇ ਭਰਾ ਦੀਆਂ ਨਾ ਟਰਾਲੀਆਂ ਤੇ ਟਰਾਲੇ ਮਸ਼ਹੂਰ ਨੇ ਏਰੀਏ ਦੇ ਵਿੱਚ, ਤੇ ਆਪਾਂ ਸੋਨੂੰ ਵੀ ਨਿਗਾਹ ਮਰਵਾਉਣੇ ਆ ਜਾ ਬਾਈ ਕਿਰਾ ਦਿਖਾ ਦੇ।
ਹਾਂਜੀ,
ਤੇ ਕਿੰਨੀਆਂ ਟਰਾਲੀਆਂ ਲਾਉਗੇ ਆਪਣੇ ਕੋਲੇ?
ਆਪਣੇ ਕੋਲੇ ਜੀ ਅੱਜ ਸੀਗੀਆਂ 13 14 ਟਰਾਲੀਆਂ ਵਿਕ ਗਈਆਂ ਜੀ।
ਤੇ ਕੋਈ ਵਿਕ ਗਈਆਂ ਹੋਣੀਆਂ ਹਨਾ। ਤੇ ਬਕਾਇਦਾ ਤਾਂ ਸਾਰੀਆਂ ਨਵੀਆਂ ਹੀ ਆ, ਆਪ ਘਰੇ ਵਰਕਸ਼ਾਪ ਤੇ ਤਿਆਰ ਕਰਦਾ ਹਨਾ।
ਹਾਂ, ਸਾਰੀਆਂ ਨਵੀਆਂ ਵੀਰੇ ਸਾਰੇ। ਹਾਂਜੀ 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 ਹਾਂਜੀ।
ਤੇ ਤਸੱਲੀ ਬਖਸ਼ ਕੰਮ ਆ ਬਾਈ। ਮਾੜੇ ਜਿਹੇ ਟਾਇਰ ਟੂਰ ਦਿਖਾ ਦਿੱਤੇ।
ਆਹ ਦੇਖੋ ਵੀਰ ਜੀ, ਇਹਦਾ MRF ਦੇ ਟਾਇਰ ਆ ਗਏ,
MRF ਦੇ ਟਾਇਰ ਆ ਗਏ, ਤੇ ਚਾਸੀ ਕਿਹੜੀ ਲਾਉਣਾ ਬਾਈ?
ਚਾਸੀ MC ਦੀ ਕੰਪਨੀ ਦੀ, ਟਾਟਾ ਦੀ ਚਾਦਰ, ਇਹਦਾ ਸਾਰਾ SR ਦਾ ਮਾਰਕਾ ਜੀ।
ਤੇ ਟਾਟਾ ਦੀ ਚਾਦਰ ਹੁੰਦੀ ਆ। ਪਿੱਛੋਂ ਦਿਖਾ ਦੇ ਬਾਈ ਮਾੜਾ ਜਾ ਕੇ।
ਆਹ ਦੇਖੋ ਜੀ,
ਤੇ ਜ਼ਿੰਮੇਵਾਰੀ ਵਾਲਾ ਤੇ ਤਸੱਲੀ ਬਖਸ਼ ਕੰਮ ਆ ਭਰਾ ਦਾ।
ਆਹ ਦੇਖੋ ਜੀ, ਸਾਰੀ SR ਦਾ ਮਾਰਕਾ ਗਾ। ਆਹ ਦੇਖੋ,
ਮਾਰਕਾ ਦਿਖਾ ਦੇ ਸਾਰਾ। ਤੇ
ਇੱਕ ਤਾਂ ਊਂ ਹੁੰਦੇ ਆ ਫਰਸ਼ ਜਿਸਤੀ ਦੇ ਵਿੱਚੋਂ ਆ, ਇੱਕ ਆਮ ਫਰਸ਼ ਆ ਜਾਂਦਾ, ਇੱਕ ਵੀਰੇ ਇੰਪੋਰਟਡ ਜਿਸਤੀ SR ਦਾ ਮਾਰਕਾ ਆ ਜਾਂਦਾ।
ਆਪਣੀਆਂ ਮੁੱਕਣੀਆਂ ਨਹੀਂ, ਸਾਰੀਆਂ ਟਰਾਲੀਆਂ ਭਰਾ ਦੀਆਂ ਪੂਰੀਆਂ 15 ਖੜੀਆਂ ਨੇ ਹਨਾ।
ਹਾਂਜੀ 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 ਵੀਰੇ,
ਤੇ ਇੱਕ ਵਾਰੀ ਨੰਬਰ ਬੋਲ ਦਿਆ ਆਪਦਾ,
75892 99512 ਵੀਰੇ,
ਜੇ ਜਿਹੇ ਜੀ ਬੰਦੇ ਨੇ ਸਾਈਜ਼ ਤੇ ਤਿਆਰ ਕਰਾਉਣੀ ਆਪਾਂ ਉਹੇ ਜੀ ਕਰ ਦਿਆਂਗੇ ਹਨਾ।
ਜਿਹੀ ਜੀ ਮਰਜ਼ੀ ਕਰਾ ਲਈ ਵੀਰੇ ਜਮਾ। ਹਾਂਜੀ ਹਾਂਜੀ
ਤੇ ਕਿਹੜਾ ਤਾਂ ਬਾਈ ਪਿੱਛੋਂ ਦਿਖਾ ਦਿਆਂ, ਤੇ ਇੱਧਰ ਆ ਜਾ ਕਿਰਾ ਲੰਘਿਆ ਹੁਣ ਮੂਹਰ ਦੀ, ਕਿਰਾ ਭੱਜ ਕੇ ਆ ਜਾ।
ਹਾਂਜੀ।
ਤੇ ਆ ਜਾ। ਇਹ ਹੁਣ ਸਾਰੀਆਂ ਕਿੰਨੇ ਕਿੰਨੇ ਫੁੱਟੀਆਂ ਨੇ ਤੇ ਕਿਵੇਂ ਆ?
ਇਹ ਵੀਰੇ 11 ਫੁੱਟੀਆਂ ਆ ਗਈਆਂ, 6 ਫੁੱਟ ਚੌੜੀਆਂ ਆ ਗਈਆਂ ਤੇ 2.25 ਫੁੱਟ ਉੱਚੀ ਆ ਗਈ ਬਾੜਾ,
ਅੱਛਾ, 225 ਫੁੱਟ ਉੱਚੀ ਆ ਗਈ, 2.25 ਫੁੱਟ।
2.25 ਫੁੱਟ ਉੱਚੀ ਬਾੜ ਆ ਗਈ ਤੇ ਡਬਲ ਗਾਟੇ ਦੇ ਵਿੱਚ ਆ ਗਈ, ਟਰੈਕਟਰ ਦੀ ਗੁੱਡੀ ਜੀ ਨਹੀਂ ਪੱਟੀ ਜਾਂਦੀ।
ਪੰਪ ਵਾਲੀਆਂ ਹੀ ਆ ਸਾਰੀਆਂ ਮੰਨ ਕੇ।
ਹਾਂਜੀ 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 ਹਾਂਜੀ। ਆਹ ਦੇਖੋ ਵੀਰੇ, ਕਈ ਵਾਰ ਬੰਦਿਆਂ ਦੇ ਫੋਨ ਆਉਂਦਾ ਬਾਈ ਵੀ ਯਾਰ ਤੁਹਾਡੀ ਲਿਫਟ ਵਾਲੀ ਟਰਾਲੀ ਨਹੀਂ ਸੀਗੀ, ਤਾਂ ਪਾਈਪ ਦਿਖਾ ਦਿੰਦੇ ਆਪਾਂ ਵੀਰੇ।
ਆ ਪਏ ਵਿੱਚ ਹੈ।
ਹਾਂਜੀ ਹਾਂਜੀ, ਪਾਈਪ ਲਿਫਟ ਵਾਲੀ ਵਿੱਚ ਆ ਗਈ।
ਠੀਕ ਹੈ।
ਹਾਂਜੀ ਹਾਂਜੀ ਵੀਰੇ।
ਤੇ ਕਹਿਣ ਦਾ ਭਾਵ ਤਸੱਲੀ ਬਖਸ਼ ਕੰਮ ਆ, ਤੇ ਆਪਣੀ ਵੀ ਜ਼ਿੰਮੇਵਾਰੀ ਆ, ਤੁਸੀਂ ਆਪਾਂ ਨੂੰ ਸਾਰੇ ਭਰਾ ਜਾਣਦੇ ਹੋ, ਤੇ ਪਹਿਲਾਂ ਵੀ ਬਹੁਤ ਪਿਆਰ ਮਿਲਿਆ ਆਪਣੀ ਵੀਡੀਓ ਤੇ ਹਨਾ।
ਹਾਂਜੀ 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 ਵੀਰੇ।
ਤੇ ਬਾਕੀ ਸਾਰੀਆਂ ਟਰਾਲੀਆਂ ਕਿਹੜਾ ਨਿਗਾਹ ਮਰਵਾ ਦਿੰਦੇ ਬਾਈ। ਆ ਜਾ ਇੱਧਰ ਆ ਜਾ ਲਵਲੀ।
ਹਾਂਜੀ ਹਾਂਜੀ।
ਤੇ ਆਹ ਕਿਵੇਂ ਹੈ?
ਇਹ ਵੀਰੇ ਸਿੰਪਲ ਗੱਟੇ ਦੇ ਵਿੱਚ ਆ ਗਈਆਂ ਜੋੜਾ।
ਅੱਛਾ, ਇਹ ਜੋੜਾ ਦਾ।
ਇਹ ਹਾਂ, ਇਹ ਜੋੜਾ ਹੋ ਗਿਆ ਵੈਸੇ।
ਤੇ ਆਪਣਾ ਏਰੀਆ ਦੱਸ ਦੀ, ਮੰਨ ਲਾ ਰੇਂਜ ਦਾ ਕਿੰਨਾ ਕੁ ਹੋਊਗਾ?
ਹੁਣ ਜਿਵੇਂ ਮੰਨ ਲਾ ਬਿੱਟੇ ਵੀ ਜਿਹੜਾ ਤੇਰਾ ਨੰਬਰ ਲੈ ਕੇ ਆਜੂਗਾ, ਸ਼ੇਅਰ ਕਰਕੇ ਆਜੂ ਵੀਡੀਓ, 5000 ਸਿੱਧਾ ਚੱਕ ਦਾਂਗੇ।
ਹੈ, ਅੱਛਾ, 5000 ਸੌਦਾ ਕਰਨ ਤੋਂ ਬਾਅਦ ਚੱਕ ਦੇ ਬੰਦਾ ਦਿਖਾਉਂਦਾ ਆਪਣਾ ਵੀ ਵੀਡੀਓ ਦੇਖੀ।
ਚੱਕ ਹਾਂ ਵੀ ਯਾਰ ਨਾ ਲੈ ਕੇ ਆਜੂਗਾ।
ਠੀਕ ਹੈ। ਤੇ ਮਿੱਤਰੋ, ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਤੇ ਸਕਰੀਨਸ਼ਾਟ ਮਾਰ ਕੇ ਆਇਓ ਭਰਾ ਕੋਲੇ।
ਹਾਂਜੀ ਹਾਂਜੀ
5000 ਚੱਕ ਦੂ ਰੇਟ ਤੇ ਟਰਾਲੀਆਂ ਤੇ ਮੁੱਕਦੀਆਂ ਨਹੀਂ ਹਨਾ, ਇੰਨੀਆਂ ਨੇ ਸਾਈ ਤੇ ਕਿੰਨੀਆਂ ਮਰਜ਼ੀ ਮੰਗਵਾ ਲਿਓ।
ਹਾਂਜੀ ਹਾਂਜੀ ਵੀਰੇ।
ਤੇ ਆ ਆਪਾਂ ਇੱਧਰ ਦਿਖਾ ਦਈਏ ਜਿਹੜੀਆਂ ਨਵੀਆਂ ਖੜੀਆਂ ਬਾਈ ਸਾਰੀਆਂ।
ਹਾਂਜੀ,
ਆਹ ਵੀ ਸਾਰੀਆਂ ਨਵੀਆਂ ਤੇ ਆਪਾਂ ਤੁਹਾਨੂੰ ਦੁਬਾਰੇ ਦੁਬਾਰੇ ਕਹੀ ਨੇ ਵੀ ਤਸੱਲੀ ਬਖਸ਼ ਕੰਮ ਆ ਤੇ ਨੰਬਰ ਉੱਤੇ ਸਕਰੀਨ ਤੇ ਚੱਲੀ ਜਾਂਦਾ, ਇੱਕ ਵਾਰੀ ਦੁਬਾਰੇ ਬੋਲ ਦੇ ਲਵਲੀ।
75892 99512। ਇੱਕ ਨੰਬਰ ਹੈਗਾ ਵੀਰੇ ਆਪਣਾ 88476 88567।
ਠੀਕ ਹੈ ਬਾਈ, ਤੇ ਮਾੜੀ ਜਿਹੀ ਨਿਗਾਹ ਮਰਵਾ ਦੇ। ਲੈ ਵੀ ਦੋਸਤੋ, ਧੰਨਵਾਦ ਸਾਰੇ ਵੀਰਾਂ ਦਾ ਤੇ ਕਰੋ ਬਾਈ ਨੂੰ ਫੋਨ। ਕਿਤੋਂ ਵੀ ਹੈ ਬਾਈ, ਡਿਲੀਵਰੀ ਕਰਦੇ ਨੇ ਕਿ ਆ ਕੇ ਲਿਜਾਣੀਆਂ ਪੈਣਗੀਆਂ?
ਆ ਕੇ ਲਿਜਾਣੀਆਂ ਪੈਣਗੀਆਂ ਵੀਰੇ।
ਆ ਕੇ ਲਿਜਾਣੀਆਂ ਪੈਣਗੀਆਂ।
ਡਿਲੀਵਰੀ ਵੀ ਕਰ ਦਿੰਦੇ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ।
ਰਾਜਸਥਾਨ, ਹਰਿਆਣਾ ਵੱਲ ਆਪਣੀ ਐਮਪੀ ਬੰਨੀ ਸਾਰੀਆਂ ਟਰਾਲੀਆਂ ਚੱਲਦੀਆਂ ਹਨਾ?
ਹਾਂਜੀ, ਹਾਂਜੀ ਵੀਰੇ।
ਤੇ ਜ਼ਿੰਮੇਵਾਰੀ ਵਾਲਾ ਕੰਮ ਆ ਬਾਈ ਦਾ। ਤੇ ਵੀ ਮਿੱਤਰੋ, ਜਿਹੜੀਆਂ ਨਵੀਆਂ ਟਰਾਲੀਆਂ ਨੇ ਸਾਰੀਆਂ ਹਨਾ, ਟਾਟਾ ਦੀਆਂ ਆ ਗਈਆਂ ਨਾ ਚਾਦਰਾਂ?
ਸਾਰੀਆਂ ਟਾਟਾ ਦੀਆਂ ਚਾਦਰਾਂ ਵੀਰੇ। ਆਹ ਦੇਖੋ, ਸਾਰੀਆਂ ਬਕਾਇਦਾ ਮੋਹਰਾਂ ਮਿਲਣਗੀਆਂ। ਇੱਕ ਤਾਂ ਹੁੰਦਾ ਅਗਲਾ ਕਹਿੰਦਾ ਊਂ ਕਹਿੰਦੇ ਆ ਯਾਰ ਵੀਰੇ।
ਅੱਛਾ, ਤਸੱਲੀ ਬਖਸ਼ ਕੰਮ ਜੀ, ਮੋਹਰਾਂ ਵੀ ਦੇਖਣੀਆਂ, ਮੋਹਰਾਂ ਦਿਖਾ ਦੇ ਬਾਈ ਸਾਰੀਆਂ।
ਤਿੰਨ ਤਿੰਨ ਸਰੀਆਂ ਦੇ ਵਿੱਚ ਆ ਗਈ, ਆਹ ਪੱਤੀ ਦੇ ਵਿੱਚ ਆ ਗਈ।
ਅੱਛਾ।
ਆਹ ਦੇਖੋ ਸਾਰੀਆਂ, ਆਹ ਪਿੱਛੋਂ ਡਿਜ਼ਾਈਨਿੰਗ ਦੇਖ ਲਓ ਜੀ ਸਾਰੀ।
ਪਿੱਛੋਂ ਦਿਖਾ ਦੇ ਬਾਈ ਸਮਾਰ ਕੇ।
ਹਾਂ।
ਤੇ ਇੱਧਰ ਦਿਖਾ ਦੇ ਮਾੜੀ ਜੀ।
ਆਹ ਦੇਖੋ ਜੀ, ਸਾਰੀਆਂ ਇੱਧਰ ਆ ਜਾਓ ਜੀ।
ਖੋਲ ਕੇ ਦਿਖਾ ਦੇ ਜਮਾਂ।
ਹਾਂਜੀ, ਹਾਂਜੀ, ਹਾਂਜੀ।
ਤੇ ਟਾਟਾ ਦੀ ਮੋਹਰ ਲੱਗੀ ਹੋਈ ਆ ਸਾਰੇ, ਹਨਾ?
ਸਾਰੀ ਜੀ ਟਾਟਾ ਸੇਲ ਦਾ ਮਾਲ ਹੈ।
ਬਾਕੀ ਵੀਰੇ ਆਪਣਾ ਵੀ ਪੇਜ ਦੋਸਤੋ ਪੁਰਾਣਾ, ਜ਼ਿੰਮੇਵਾਰੀ ਵਾਲਾ ਕੰਮ ਆ, ਕੋਈ ਆਏਂ ਨਹੀਂ ਹੈਗਾ ਹਨਾ ਲਵਲੀ?
ਆਹ ਦੇਖੋ ਜੀ, ਖੋਲ ਕੇ ਬਿਨਾਂ ਜੋੜ ਵਾਲਾ ਫਰਸ਼ ਆ ਜੀ, ਥੱਲੇ 8 ਗੇਜ ਆ ਗਿਆ, ਸਾਈਡ 10 ਗੇਜ ਆ ਗਿਆ।
ਹਾਂ।
ਆਹ ਦੇਖੋ ਜੀ, ਮੋਹਰਾਂ ਦਿਖਾ ਦਿਓ ਸਾਰੀਆਂ ਟਾਟਾ ਦੀਆਂ ਸਾਈਡਾਂ ਤੇ ਸਾਰੀ।
ਜਮਾ ਸਿਰਾ ਕੰਮ ਹੈ, ਕੋਈ ਐ ਨਹੀਂ ਹੈਗਾ ਵੀ ਚਾਲੂ ਜਿਹਾ ਕੰਮ ਹੋਊਗਾ ਹਨਾ। ਆਪਣਾ ਪੇਜ ਵੀ ਪੁਰਾਣਾ ਤੇ ਤੇਰੀ ਦੁਕਾਨਦਾਰੀ ਨੂੰ ਵੀ ਲਵਲੀ ਬਾਹਲਾ ਟਾਈਮ ਹੋ ਗਿਆ ਹਨਾ?
ਹਾਂਜੀ, ਹਾਂਜੀ, ਹਾਂਜੀ ਵੀਰੇ।
ਕਿੰਨਾ ਟਾਈਮ ਪੁਰਾਣੀ ਆਪਣੀ ਦੁਕਾਨ ਹੈ ਜੀ?
ਆਪਣਾ ਵੀਰੇ 10 ਸਾਲਾਂ ਦਾ ਕੰਮ ਹੈਗਾ।
10 ਸਾਲਾਂ ਦਾ ਹੈਗਾ ਸਾਰਾ।
ਹਾਂਜੀ, ਹਾਂਜੀ, ਹਾਂਜੀ।
ਤੇ ਕਹਿਣ ਦਾ ਭਾਵ ਆਪਾਂ ਜਦ ਵੀਡੀਓ ਦਿਖਾਤੀ, ਸਾਰੀਆਂ ਟੌਪ ਦੀਆਂ ਟਰਾਲੀਆਂ ਹੀ ਖੜੀਆਂ ਨੇ, ਪਹਿਲਾਂ ਵੀ ਆਪਣੀਆਂ ਵਿਕੀਆਂ ਹੋਈਆਂ, ਬੰਦਾ ਕਹੇ ਜੀ ਸਾਈਜ਼ ਤੇ ਤਿਆਰ ਕਰਾ ਲੇ ਉਹ ਵੀ।
ਜਿਹੇ ਜੀ ਮਰਜ਼ੀ ਫੋਟੋ ਦਿਖਾ ਦਿਓ ਜੀ।
ਫੋਟੋ ਦਿਖਾ ਕੇ ਉਹੀ ਜੀ ਕਰਾ ਲੇ, ਜਿਹੇ ਜੀ ਮਨਪਸੰਦ ਆ ਠੀਕ ਆ ਬਾਈ ਦੋਸਤੋ, ਧੰਨਵਾਦ ਸਾਰੇ ਵੀਰਾਂ ਦਾ ਤੇ ਕਰੋ ਬਾਈ ਨੂੰ ਫੋਨ।
ਹਾਂਜੀ, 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 ਹਾਂਜੀ ਵੀਰੇ।